ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਾਪੂ ਬਲਕੌਰ ਸਿੰਘ ਬੈਠੇ ਹੋਏ ਨੇ, ਸਿੱਧੂ ਮੂਸੇਵਾਲਾ ਦੀ ਫੋਟੋ ਲੱਗੀ ਹੋਈ ਆ, ਸਾਹਮਣੇ ਕੇਕ ਪਿਆ ਹੋਇਆ। ਤਾਂ ਤਸਵੀਰ ਦੇ ਵਿੱਚ ਕੁਝ ਹੋਰ ਵੀ ਦੇਖ ਰਹੇ ਹੋ, ਹੱਥ ਦੇ ਵਿੱਚ ਇੱਕ ਛੋਟਾ ਬੱਚਾ। ਇਹ ਬੱਚਾ ਕੌਣ ਹੈ? ਇਹ ਕੋਈ ਐਡਿਟ ਕੀਤੀ ਹੋਈ ਫੋਟੋ ਨਹੀਂ, ਇਹ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਸਿੱਧੂ ਦੀ ਘਰ ਵਾਪਸੀ ਹੋਈ ਹੈ। ਇਹ ਤਸਵੀਰ ਬਾਪੂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਸਾਰੀ ਜਾਣਕਾਰੀ ਸਾਂਝੀ ਕੀਤੀ। ਤੁਹਾਨੂੰ ਦੱਸਦੇ ਹਾਂ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ। ਬਾਪੂ ਬਲਕੌਰ ਸਿੰਘ ਕਹਿੰਦੇ ਨੇ, ਸ਼ੁਭਦੀਪ ਨੂੰ ਚਾਹੁਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਇੱਕ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਉਹ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਇਹ ਤਸਵੀਰ ਬਾਪੂ ਬਲਕੌਰ ਸਿੰਘ ਹੋਰਾਂ ਦੀ ਹੈ। ਇਹ ਉਹਨਾਂ ਨੇ ਲਿਖਿਆ ਕਿ ਸਾਡੇ ਘਰੇ ਸਿੱਧੂ ਦਾ ਛੋਟਾ ਭਰਾ ਆਇਆ ਹੈ। ਅਕਾਲ ਪੁਰਖ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਝੋਲੀ ਛੋਟਾ ਪੁੱਤ ਪਾਇਆ। ਮਾਂ ਵੀ ਬੇਹੱਦ ਖੁਸ਼ ਹੈ, ਪਿੰਡ ਵੀ ਬੇਹੱਦ ਖੁਸ਼ ਹੈ। ਹਵੇਲੀ ਦੇ ਵਿੱਚ ਇੱਕ ਵਾਰੀ ਫਿਰ ਤੋਂ ਰੌਣਕ ਆਈ ਹੈ, ਪਰ ਉਹ ਸਮਾਂ ਨਹੀਂ ਭੁਲਾਇਆ ਜਾ ਸਕਦਾ। ਜੋ ਸਮਾਂ ਸਿੱਧੂ ਦੇ ਨਾਲ ਹੋਇਆ ਉਹ ਭੁਲਾਇਆ ਨਹੀਂ ਜਾ ਸਕਦਾ, ਪਰ ਪਰਿਵਾਰ ਦੇ ਲਈ ਅੱਜ ਬਹੁਤ ਵੱਡੀ ਖੁਸ਼ੀ ਹੈ। ਜਸਟਿਸ ਵੀ ਨਾਲ ਦੀ ਨਾਲ ਮੰਗੀ ਜਾਏਗਾ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਪਿਆਰਾ ਬੱਚਾ ਨਜ਼ਰ ਆ ਰਿਹਾ ਹੱਥ ਦੇ ਵਿੱਚ, ਤੇ ਬਾਪੂ ਦੇ ਚਿਹਰੇ ਤੇ ਵੀ ਖੁਸ਼ੀ ਹੈ ਤੇ ਨਾਲ ਤਸਵੀਰ ਦੇ ਵਿੱਚ ਲੈਜੈਂਡ ਨੈਵਰ ਡਾਈ ਸਿੱਧੂ ਮੂਸੇਵਾਲਾ ਉਹ ਵੀ ਹੱਸ ਰਿਹਾ। ਤਾਂ ਕੇਕ ਵੀ ਕੱਟਿਆ ਗਿਆ, ਉਸ ਦੇ ਉੱਤੇ ਹੈਪੀ ਬਰਥਡੇ ਲਿਖਿਆ ਗਿਆ ਸਪੈਸ਼ਲ ਖਾਸ ਤੌਰ ਤੇ। ਪਹਿਲਾਂ ਬਹੁਤ ਖਬਰਾਂ ਚੱਲ ਰਹੀਆਂ ਸੀਗੀਆਂ ਕਿ ਮਾਤਾ ਪੁੱਤ ਨੂੰ ਜਨਮ ਦੇਣਗੇ, ਦੋ ਬੱਚਿਆਂ ਨੂੰ ਜਨਮ ਦੇਣਗੇ, ਪਰ ਉਹ ਘੜੀਆਂ ਇੰਤਜ਼ਾਰ ਖਤਮ ਹੋਏ। ਬਹੁਤ ਨਿਊਜ਼ ਚੈਨਲਾਂ ਨੇ ਖਬਰਾਂ ਲਾਈਆਂ, ਪਰ ਕਿਤੇ ਨਾ ਕਿਤੇ ਪਰਿਵਾਰ ਕਹਿੰਦਾ ਸੀਗਾ ਕਿ ਅਸੀਂ ਖਬਰ ਜ਼ਰੂਰ ਸਾਂਝੀ ਕਰਾਂਗੇ ਜੋ ਵੀ ਹੋਈ ਤੁਹਾਡੇ ਨਾਲ। ਉਹੀ ਗੱਲ ਹੋਈ। ਅੱਜ ਬਾਪੂ ਬਲਕੌਰ ਸਿੰਘ ਹੋਰਾਂ ਨੇ ਦਿਨ ਚੜ੍ਹਦੇ ਹੀ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਇੱਕ ਛੋਟਾ ਸਿੱਧੂ ਨਜ਼ਰ ਆ ਰਿਹਾ ਹੈ। ਬਾਪੂ ਦੇ ਚਿਹਰੇ ਤੇ ਖੁਸ਼ੀ, ਮਾਤਾ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਤਾਂ ਜੋ ਸਿੱਧੂ ਨੂੰ ਚਾਹਣ ਵਾਲੇ, ਸਿੱਧੂ ਦੇ ਛੋਟੇ ਭਰਾ ਨੂੰ ਚਾਹਣ ਵਾਲਿਆਂ ਤੱਕ ਇਹ ਵੀਡੀਓ ਪਹੁੰਚ ਜਾਵੇ। Auzar TV ਵੱਲੋਂ ਵੀ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੂੰ ਲੱਖ ਲੱਖ ਮੁਬਾਰਕਾਂ ਅਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਜਦੋਂ ਤੱਕ ਜਸਟਿਸ ਨਹੀਂ ਮਿਲਦਾ। Justice for Sidhu Moosewala.
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਾਪੂ ਬਲਕੌਰ ਸਿੰਘ ਬੈਠੇ ਹੋਏ ਨੇ, ਸਿੱਧੂ ਮੂਸੇਵਾਲਾ ਦੀ ਫੋਟੋ ਲੱਗੀ ਹੋਈ ਆ, ਸਾਹਮਣੇ ਕੇਕ ਪਿਆ ਹੋਇਆ। ਤਾਂ ਤਸਵੀਰ ਦੇ ਵਿੱਚ ਕੁਝ ਹੋਰ ਵੀ ਦੇਖ ਰਹੇ ਹੋ, ਹੱਥ ਦੇ ਵਿੱਚ ਇੱਕ ਛੋਟਾ ਬੱਚਾ। ਇਹ ਬੱਚਾ ਕੌਣ ਹੈ? ਇਹ ਕੋਈ ਐਡਿਟ ਕੀਤੀ ਹੋਈ ਫੋਟੋ ਨਹੀਂ, ਇਹ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਸਿੱਧੂ ਦੀ ਘਰ ਵਾਪਸੀ ਹੋਈ ਹੈ। ਇਹ ਤਸਵੀਰ ਬਾਪੂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਸਾਰੀ ਜਾਣਕਾਰੀ ਸਾਂਝੀ ਕੀਤੀ। ਤੁਹਾਨੂੰ ਦੱਸਦੇ ਹਾਂ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ। ਬਾਪੂ ਬਲਕੌਰ ਸਿੰਘ ਕਹਿੰਦੇ ਨੇ, ਸ਼ੁਭਦੀਪ ਨੂੰ ਚਾਹੁਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਇੱਕ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਉਹ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਇਹ ਤਸਵੀਰ ਬਾਪੂ ਬਲਕੌਰ ਸਿੰਘ ਹੋਰਾਂ ਦੀ ਹੈ। ਇਹ ਉਹਨਾਂ ਨੇ ਲਿਖਿਆ ਕਿ ਸਾਡੇ ਘਰੇ ਸਿੱਧੂ ਦਾ ਛੋਟਾ ਭਰਾ ਆਇਆ ਹੈ। ਅਕਾਲ ਪੁਰਖ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਝੋਲੀ ਛੋਟਾ ਪੁੱਤ ਪਾਇਆ। ਮਾਂ ਵੀ ਬੇਹੱਦ ਖੁਸ਼ ਹੈ, ਪਿੰਡ ਵੀ ਬੇਹੱਦ ਖੁਸ਼ ਹੈ। ਹਵੇਲੀ ਦੇ ਵਿੱਚ ਇੱਕ ਵਾਰੀ ਫਿਰ ਤੋਂ ਰੌਣਕ ਆਈ ਹੈ, ਪਰ ਉਹ ਸਮਾਂ ਨਹੀਂ ਭੁਲਾਇਆ ਜਾ ਸਕਦਾ। ਜੋ ਸਮਾਂ ਸਿੱਧੂ ਦੇ ਨਾਲ ਹੋਇਆ ਉਹ ਭੁਲਾਇਆ ਨਹੀਂ ਜਾ ਸਕਦਾ, ਪਰ ਪਰਿਵਾਰ ਦੇ ਲਈ ਅੱਜ ਬਹੁਤ ਵੱਡੀ ਖੁਸ਼ੀ ਹੈ। ਜਸਟਿਸ ਵੀ ਨਾਲ ਦੀ ਨਾਲ ਮੰਗੀ ਜਾਏਗਾ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਪਿਆਰਾ ਬੱਚਾ ਨਜ਼ਰ ਆ ਰਿਹਾ ਹੱਥ ਦੇ ਵਿੱਚ, ਤੇ ਬਾਪੂ ਦੇ ਚਿਹਰੇ ਤੇ ਵੀ ਖੁਸ਼ੀ ਹੈ ਤੇ ਨਾਲ ਤਸਵੀਰ ਦੇ ਵਿੱਚ ਲੈਜੈਂਡ ਨੈਵਰ ਡਾਈ ਸਿੱਧੂ ਮੂਸੇਵਾਲਾ ਉਹ ਵੀ ਹੱਸ ਰਿਹਾ। ਤਾਂ ਕੇਕ ਵੀ ਕੱਟਿਆ ਗਿਆ, ਉਸ ਦੇ ਉੱਤੇ ਹੈਪੀ ਬਰਥਡੇ ਲਿਖਿਆ ਗਿਆ ਸਪੈਸ਼ਲ ਖਾਸ ਤੌਰ ਤੇ। ਪਹਿਲਾਂ ਬਹੁਤ ਖਬਰਾਂ ਚੱਲ ਰਹੀਆਂ ਸੀਗੀਆਂ ਕਿ ਮਾਤਾ ਪੁੱਤ ਨੂੰ ਜਨਮ ਦੇਣਗੇ, ਦੋ ਬੱਚਿਆਂ ਨੂੰ ਜਨਮ ਦੇਣਗੇ, ਪਰ ਉਹ ਘੜੀਆਂ ਇੰਤਜ਼ਾਰ ਖਤਮ ਹੋਏ। ਬਹੁਤ ਨਿਊਜ਼ ਚੈਨਲਾਂ ਨੇ ਖਬਰਾਂ ਲਾਈਆਂ, ਪਰ ਕਿਤੇ ਨਾ ਕਿਤੇ ਪਰਿਵਾਰ ਕਹਿੰਦਾ ਸੀਗਾ ਕਿ ਅਸੀਂ ਖਬਰ ਜ਼ਰੂਰ ਸਾਂਝੀ ਕਰਾਂਗੇ ਜੋ ਵੀ ਹੋਈ ਤੁਹਾਡੇ ਨਾਲ। ਉਹੀ ਗੱਲ ਹੋਈ। ਅੱਜ ਬਾਪੂ ਬਲਕੌਰ ਸਿੰਘ ਹੋਰਾਂ ਨੇ ਦਿਨ ਚੜ੍ਹਦੇ ਹੀ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਇੱਕ ਛੋਟਾ ਸਿੱਧੂ ਨਜ਼ਰ ਆ ਰਿਹਾ ਹੈ। ਬਾਪੂ ਦੇ ਚਿਹਰੇ ਤੇ ਖੁਸ਼ੀ, ਮਾਤਾ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਤਾਂ ਜੋ ਸਿੱਧੂ ਨੂੰ ਚਾਹਣ ਵਾਲੇ, ਸਿੱਧੂ ਦੇ ਛੋਟੇ ਭਰਾ ਨੂੰ ਚਾਹਣ ਵਾਲਿਆਂ ਤੱਕ ਇਹ ਵੀਡੀਓ ਪਹੁੰਚ ਜਾਵੇ। Auzar TV ਵੱਲੋਂ ਵੀ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੂੰ ਲੱਖ ਲੱਖ ਮੁਬਾਰਕਾਂ ਅਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜਦੋਂ ਤੱਕ ਜਸਟਿਸ ਨਹੀਂ ਮਿਲਦਾ। Justice for Sidhu Moosewala.
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਾਪੂ ਬਲਕੌਰ ਸਿੰਘ ਬੈਠੇ ਹੋਏ ਨੇ, ਸਿੱਧੂ ਮੂਸੇਵਾਲਾ ਦੀ ਫੋਟੋ ਲੱਗੀ ਹੋਈ ਆ, ਸਾਹਮਣੇ ਕੇਕ ਪਿਆ ਹੋਇਆ। ਤਾਂ ਤਸਵੀਰ ਦੇ ਵਿੱਚ ਕੁਝ ਹੋਰ ਵੀ ਦੇਖ ਰਹੇ ਹੋ, ਹੱਥ ਦੇ ਵਿੱਚ ਇੱਕ ਛੋਟਾ ਬੱਚਾ। ਇਹ ਬੱਚਾ ਕੌਣ ਹੈ? ਇਹ ਕੋਈ ਐਡਿਟ ਕੀਤੀ ਹੋਈ ਫੋਟੋ ਨਹੀਂ, ਇਹ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਸਿੱਧੂ ਦੀ ਘਰ ਵਾਪਸੀ ਹੋਈ ਹੈ। ਇਹ ਤਸਵੀਰ ਬਾਪੂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਸਾਰੀ ਜਾਣਕਾਰੀ ਸਾਂਝੀ ਕੀਤੀ। ਤੁਹਾਨੂੰ ਦੱਸਦੇ ਹਾਂ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ। ਬਾਪੂ ਬਲਕੌਰ ਸਿੰਘ ਕਹਿੰਦੇ ਨੇ, ਸ਼ੁਭਦੀਪ ਨੂੰ ਚਾਹੁਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਇੱਕ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਉਹ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਇਹ ਤਸਵੀਰ ਬਾਪੂ ਬਲਕੌਰ ਸਿੰਘ ਹੋਰਾਂ ਦੀ ਹੈ। ਇਹ ਉਹਨਾਂ ਨੇ ਲਿਖਿਆ ਕਿ ਸਾਡੇ ਘਰੇ ਸਿੱਧੂ ਦਾ ਛੋਟਾ ਭਰਾ ਆਇਆ ਹੈ। ਅਕਾਲ ਪੁਰਖ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਝੋਲੀ ਛੋਟਾ ਪੁੱਤ ਪਾਇਆ। ਮਾਂ ਵੀ ਬੇਹੱਦ ਖੁਸ਼ ਹੈ, ਪਿੰਡ ਵੀ ਬੇਹੱਦ ਖੁਸ਼ ਹੈ। ਹਵੇਲੀ ਦੇ ਵਿੱਚ ਇੱਕ ਵਾਰੀ ਫਿਰ ਤੋਂ ਰੌਣਕ ਆਈ ਹੈ, ਪਰ ਉਹ ਸਮਾਂ ਨਹੀਂ ਭੁਲਾਇਆ ਜਾ ਸਕਦਾ। ਜੋ ਸਮਾਂ ਸਿੱਧੂ ਦੇ ਨਾਲ ਹੋਇਆ ਉਹ ਭੁਲਾਇਆ ਨਹੀਂ ਜਾ ਸਕਦਾ, ਪਰ ਪਰਿਵਾਰ ਦੇ ਲਈ ਅੱਜ ਬਹੁਤ ਵੱਡੀ ਖੁਸ਼ੀ ਹੈ। ਜਸਟਿਸ ਵੀ ਨਾਲ ਦੀ ਨਾਲ ਮੰਗੀ ਜਾਏਗਾ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਪਿਆਰਾ ਬੱਚਾ ਨਜ਼ਰ ਆ ਰਿਹਾ ਹੱਥ ਦੇ ਵਿੱਚ, ਤੇ ਬਾਪੂ ਦੇ ਚਿਹਰੇ ਤੇ ਵੀ ਖੁਸ਼ੀ ਹੈ ਤੇ ਨਾਲ ਤਸਵੀਰ ਦੇ ਵਿੱਚ ਲੈਜੈਂਡ ਨੈਵਰ ਡਾਈ ਸਿੱਧੂ ਮੂਸੇਵਾਲਾ ਉਹ ਵੀ ਹੱਸ ਰਿਹਾ। ਤਾਂ ਕੇਕ ਵੀ ਕੱਟਿਆ ਗਿਆ, ਉਸ ਦੇ ਉੱਤੇ ਹੈਪੀ ਬਰਥਡੇ ਲਿਖਿਆ ਗਿਆ ਸਪੈਸ਼ਲ ਖਾਸ ਤੌਰ ਤੇ। ਪਹਿਲਾਂ ਬਹੁਤ ਖਬਰਾਂ ਚੱਲ ਰਹੀਆਂ ਸੀਗੀਆਂ ਕਿ ਮਾਤਾ ਪੁੱਤ ਨੂੰ ਜਨਮ ਦੇਣਗੇ, ਦੋ ਬੱਚਿਆਂ ਨੂੰ ਜਨਮ ਦੇਣਗੇ, ਪਰ ਉਹ ਘੜੀਆਂ ਇੰਤਜ਼ਾਰ ਖਤਮ ਹੋਏ। ਬਹੁਤ ਨਿਊਜ਼ ਚੈਨਲਾਂ ਨੇ ਖਬਰਾਂ ਲਾਈਆਂ, ਪਰ ਕਿਤੇ ਨਾ ਕਿਤੇ ਪਰਿਵਾਰ ਕਹਿੰਦਾ ਸੀਗਾ ਕਿ ਅਸੀਂ ਖਬਰ ਜ਼ਰੂਰ ਸਾਂਝੀ ਕਰਾਂਗੇ ਜੋ ਵੀ ਹੋਈ ਤੁਹਾਡੇ ਨਾਲ। ਉਹੀ ਗੱਲ ਹੋਈ। ਅੱਜ ਬਾਪੂ ਬਲਕੌਰ ਸਿੰਘ ਹੋਰਾਂ ਨੇ ਦਿਨ ਚੜ੍ਹਦੇ ਹੀ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ ਇੱਕ ਛੋਟਾ ਸਿੱਧੂ ਨਜ਼ਰ ਆ ਰਿਹਾ ਹੈ। ਬਾਪੂ ਦੇ ਚਿਹਰੇ ਤੇ ਖੁਸ਼ੀ, ਮਾਤਾ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਤਾਂ ਜੋ ਸਿੱਧੂ ਨੂੰ ਚਾਹਣ ਵਾਲੇ, ਸਿੱਧੂ ਦੇ ਛੋਟੇ ਭਰਾ ਨੂੰ ਚਾਹਣ ਵਾਲਿਆਂ ਤੱਕ ਇਹ ਵੀਡੀਓ ਪਹੁੰਚ ਜਾਵੇ। Auzar TV ਵੱਲੋਂ ਵੀ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੂੰ ਲੱਖ ਲੱਖ ਮੁਬਾਰਕਾਂ ਅਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜਦੋਂ ਤੱਕ ਜਸਟਿਸ ਨਹੀਂ ਮਿਲਦਾ। Justice for Sidhu Moosewala.